ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਅੱਜ ਉੱਥੇ ਪਹੁੰਚਿਆ ਹੈ ਜਿੱਥੇ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਸਾਹਿਬ ਗੁਲਮਰਗ ਕਲੋਨੀ, ਜੋ ਲੰਮਾ ਪਿੰਡ ਚੌਂਕ ਦੇ ਨੇੜੇ ਇਹ ਕਲੋਨੀ ਹਨ, ਜਿੱਥੇ ਭਾਈ ਰਜਿੰਦਰ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਗੁਰੂ ਕਲਗੀ ਸਾਹਿਬ ਗੁਲਮਰਗ ਕਲੋਨੀ ਜਲੰਧਰ, ਜੋ ਸਿਹਤ ਕਾਫੀ ਚਿਰਾਂ ਤੋਂ ਖਰਾਬ, ਸਿਹਤ ਖਰਾਬ ਹੋਣ ਦੇ ਕਾਰਨ ਸੇਵਾ ਕਰਦੇ ਆ ਰਹੇ ਹਨ, ਪਰ ਸੰਗਤਾਂ ਦੇ ਸੰਯੋਗ ਦੇ ਹੋਣ ਦੇ ਨਾਲ ਪ੍ਰਬੰਧਕ ਕਮੇਟੀ ਨੇ ਬੜੇ ਤਨ ਤੇ ਮਨ ਦੇ ਨਾਲ ਉਹਨਾਂ ਸੇਵਾ ਕੀਤੀ ਆ, ਮਦਦ ਕੀਤੀ ਆ। ਪਰ ਇਸ ਵੇਲੇ ਉਹਨਾਂ ਦੀ ਹਾਲਤ ਜੋ ਜੋ ਸਰੀਰਕ ਤੌਰ 'ਤੇ ਜੋ ਬਿਮਾਰੀਆਂ ਹੁੰਦੀਆਂ ਹਨ, ਉਹ ਕਾਫੀ ਲੱਗੀਆਂ ਹਨ, ਜਿਨ੍ਹਾਂ ਕਾਰਨ ਉਹ ਸਮੂਹ ਸੰਗ ਦੇਸ਼ ਵਿਦੇਸ਼ ਸੰਗਤਾਂ ਨੂੰ ਜੋ ਬੇਨਤੀ ਕਰਦੇ ਹਨ ਜੋ ਕਿ ਇਸ ਮਦਦ ਕੀਤੀ ਜਾਏ। ਪ੍ਰਬੰਧਕ ਕਮੇਟੀ ਵੀ ਮਦਦ ਕਰਦੀ ਹੈ, ਹਰ ਸੰਗਤਾਂ ਨੂੰ ਕਰਨ ਵਾਸਤੇ ਸੰਦੇਸ਼ ਦਿੰਦੇ ਹਨ। ਜੋ ਗੁਰਦੁਆਰਾ ਸਾਹਿਬ, ਮੈਂ ਆਪ ਕੈਮਰਾਮੈਨ ਨੂੰ ਦੱਸਾਂਗਾ, ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਓ। ਜੋ ਗੁਰਦੁਆਰਾ ਸਾਹਿਬ ਜੋ ਗੁਰਦੁਆਰਾ ਕਲਗੀਧਰ ਸ੍ਰੀ ਗੁਰੂ ਗੁਲਮਾਰਗ ਕਲੋਨੀ ਜਲੰਧਰ ਵਿਖੇ ਸਥਿਤ ਹੈ, ਜਿੱਥੇ ਭਾਈ ਰਜਿੰਦਰ ਸਿੰਘ ਜੀ ਸੇਵਾ ਗੁਰ ਗੁਰਦੁਆਰਾ ਸਾਹਿਬ ਦਾ ਜੋ ਸੰਗਤਾਂ ਸੇਵਾ ਕਰਦੇ ਆ ਰਹੇ ਹਨ। ਅੱਜ ਉਹਨਾਂ ਦੀ ਸਿਹਤ ਖਰਾਬ ਹੋਣ ਦੇ ਕਾਰਨ Avtar Singh Madopuri YouTube channel ਦੇਵ ਦੇ ਸੰਗਤਾਂ ਨੂੰ ਇਸ ਕਰਕੇ ਬੇਨਤੀ ਕਰਦਾ ਹੈ ਕਿ ਅਸੀਂ ਆਓ, ਜੋ ਪੁੰਨ ਜੋ ਬੀਜ ਇਸ ਧਰਮ ਦਾ ਇੱਕ ਅਜਿਹੇ ਮਹਾਂਵਾਕਾਂ ਅਨੁਸਾਰ ਜੋ ਉਹਦੇ ਸੇਵਾ, ਜੋ ਕਿਡਨੀਆਂ, ਜੋ ਹੋਰ ਬਿਮਾਰੀਆਂ ਹਨ, ਕਾਫੀ ਉਹਨਾਂ ਦੀ ਸਿਹਤ ਖਰਾਬ ਆ ਹੋਣ ਦੇ ਕਾਰਨ ਆਓ ਦਰਸ਼ਨ ਕਰੀਏ ਅੰਦਰ, ਜਿੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਬੈਠੇ ਹਨ, ਉਹਨਾਂ ਦੇ ਦਰਸ਼ਨ ਕਰੀਏ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅਸ ਉਸ ਸਥਾਨ ਤੇ ਪਹੁੰਚੇ ਹਨ ਜਿੱਥੇ ਭਾਈ ਰਜਿੰਦਰ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਗੁਲਮਰਗ ਕਲੋਨੀ ਜਲੰਧਰ, ਜੋ ਸੇਵਾ ਸੰਗਤ ਦੀ ਕਰਦੇ ਆ ਰਹੇ ਗੁਰਦੁਆਰਾ ਸਾਹਿਬ ਦੇ, ਉਹਨਾਂ ਦੀ ਸਿਹਤ ਖ- ਬਹੁਤ ਖਰਾਬ ਹੋਣ ਦੇ ਕਾਰਨ ਪ੍ਰਬੰਧਕ ਕਮੇਟੀ ਵੱਲੋਂ ਵੀ ਬੜਾ ਤਨ ਤੇ ਮਨ ਦੇ ਨਾਲ ਸੇਵਾ ਵੀ ਕਰਦੇ ਆ ਰਹੇ ਹਨ ਅਤੇ ਜੋ ਵਰਲਡ ਦੀਆਂ ਸੰਗਤਾਂ ਹਾਂ, ਪਰਿਵਾਰ ਬੈਠਾ ਹੈ, ਉਹਨਾਂ ਦੀ ਧਰਮ ਸੁਪਤਰੀ ਬੈਠੀ ਹੈ ਸ਼੍ਰੀ ਅਮਨ- ਅਮਨਦੀਪ ਕੌਰ ਜੀ, ਜੋ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਵਾਈਸ ਪ੍ਰਧਾਨ ਬੈਠੇ ਹਨ।
ਪੰਜਾਬ ਸਿੰਘ।
ਬੈਠੇ ਹਨ ਪੰਜਾਬ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਜੋ ਕੈਮਰਾਮੈਨ ਨੂੰ ਦੱਸਾਂਗੇ, ਪਹਿਲਾਂ ਥੋੜ੍ਹਾ ਜੋ ਰਜਿੰਦਰ ਸਿੰਘ ਹੈ, ਭਾਈ ਰਜਿੰਦਰ ਸਿੰਘ ਜੀ ਹੈੱਡ ਗ੍ਰੰਥੀ, ਉਹਨਾਂ ਦਾ ਕੈਮਰਾ ਮਾਰਿਆ ਜਾਵੇ। ਉਹਨਾਂ ਸਿਹਤ ਜਿਹੜੀ ਆ, ਦੇਖੋ ਰਜਿੰਦਰ ਸਿੰਘ ਦੀ ਸਿਹਤ ਖਰਾਬ ਹੋਣ ਦੇ ਕਾਰਨ ਇਕੱਲੇ ਇਕੱਲੇ ਉਹਨਾਂ ਦੇ ਆਪਰੇਸ਼ਨ ਹੋਏ ਆ। ਜੋ ਆਪਣੇ ਆਪਰੇਸ਼ਨ ਦੱਸੋ ਜੀ, ਕਿੱਥੋਂ ਹੋਇਆ ਤੁਹਾਡਾ?
ਬਾਂਹ ਦਾ ਹੋਇਆ ਜੀ।
ਬਾਂਹ ਦੇ ਹੋਏ ਛੇ
ਇਹ ਨਾੜਾਂ ਪਾੜ ਗਈਆਂ ਇਹਦੀਆਂ।
ਨਾ।
ਗਲੇ।
ਆ ਤੁਸੀਂ ਦੇਖ ਰਹੇ ਆ ਜੋ ਉਹਨਾਂ ਦਾ ਭਾਈ ਰਜਿੰਦਰ ਸਿੰਘ ਜੀ ਜੋ ਸਿਹਤ ਖਰਾਬ ਹੋਣ ਦੇ ਕਾਰਨ ਫਿਰ ਵੀ ਸੇਵਾ ਤਨ ਤੇ ਮਨ ਦੇ ਨਾਲ ਕਰਦੇ ਹਨ। ਸੰਗਤ ਦੀ ਸੰਗਤ ਦਾ ਬਹੁਤ ਤਨ ਤੇ ਮਨ ਦੇ ਨਾਲ ਪਿਆਰ ਹੋਣ ਦੇ ਕਾਰਨ ਜੋ ਵੀ ਅੱਜ ਤੱਕ ਪ੍ਰਬੰਧਕ ਕਮੇਟੀ ਦੇ ਬੜਾ ਸਹਿਯੋਗ ਦੇ ਰਹੇ ਆ। ਜੋ ਉਹਨਾਂ ਦੇ ਇਸ ਵੇਲੇ ਮੈਂ Avtar Singh Madopuri ਜੋ ਟਿਊਬ ਤੋਂ ਮਦਦ ਕਰਨ ਵਾਸਤੇ ਇੱਥੇ ਦੇਵ ਦੇ ਸੰਗਤਾਂ ਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਜੋ ਭਾਈ ਰਜਿੰਦਰ ਸਿੰਘ ਜੀ ਸਿਹਤ ਖਰਾਬ ਹੋਣ ਦੇ ਕਾਰਨ ਸਮੂਹ ਸੰਗਤਾਂ ਤੇ ਸਾਡੇ ਨਾਲ ਬੈਠੇ ਹਨ ਇਹ ਪੰਜਾਬ ਸਿੰਘ ਜੀ ਮੀਤ ਸਕੱਤਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਤੇ ਆਓ ਪਹਿਲਾਂ ਜੋ ਤੇ ਰਜਿੰਦਰ ਸਿੰਘ ਨਾਲ ਜੋ ਉਹਨਾਂ ਦਾ ਫਤਿਹ ਬੁਲਾਈਏ। ਪਹਿਲਾਂ ਫਤਿਹ ਬੁਲਾਓ ਜੀ ਪਹਿਲਾਂ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹਨ। ਕਿਡਨੀਆਂ ਦੋਨੇ ਖਰਾਬ ਹੋ ਚੁੱਕੀਆਂ ਹਨ, ਬਾਂਹ ਦੀ ਵੀ ਨਾੜਾਂ ਪਾੜ ਚੁੱਕੀਆਂ ਹਨ, ਗਲੇ ਦੇ ਵਿੱਚ ਵੀ ਆਪਰੇਸ਼ਨ ਹੋਏ ਆ ਅਤੇ ਮੇਰੇ ਹਾਲਾਤ ਘਰ ਦੇ ਬਹੁਤ ਜ਼ਿਆਦਾ ਮਾੜੇ ਹਨ। ਇਸ ਵੇਲੇ ਦਵਾਈ ਤੋਂ ਵੀ ਮੈਂ ਬਹੁਤ ਆਤਰ ਵਾਂ, ਦਵਾਈ ਵੀ ਨਹੀਂ ਆ ਰਹੀ ਮੇਰੀ, ਸਹੀ ਤਰੀਕੇ ਨਾਲ ਡਾਇਲਿਸਿਸ ਵੀ ਨਹੀਂ ਹੋ ਰਹੀ। ਜੇ ਪੈਸੇ ਹੁੰਦੇ ਆ ਤਾਂ ਡਾਇਲਸਿਸ ਹੋ ਜਾਂਦੀ ਹੈ, ਜੇ ਪੈਸੇ ਨਹੀਂ ਹੁੰਦੇ ਤਾਂ ਡਾਇਲਸਿਸ ਨਹੀਂ ਹੁੰਦੀ। ਇਸ ਕਰਕੇ ਮੇਰਾ ਸਹਿਯੋਗ ਦਿੱਤਾ ਜਾਵੇ, ਮੇਰੀ ਮਦਦ ਕੀਤੀ ਜਾਵੇ। ਸੰਗਤ ਨੂੰ ਇਹੀ ਮੇਰੀ ਅਪੀਲ ਹੈ ਜੀ, ਇਹੀ ਮੈਂ ਸੰਗਤ ਕੋਲੋਂ ਮਦਦ ਮੰਗਦਾ ਜੀ।
ਵਾਹਿਗੁਰੂ ਖਾਲਸਾ ਫਤਿਹ ਜੀ, ਫਤਿਹ ਜੀ। ਬਹੁਤ ਭਾਵੁਕ ਹੋ ਚੁੱਕੇ ਹਨ ਜਿਨ੍ਹਾਂ ਦੀ ਸਿਹਤ ਖਰਾਬ ਜੋ ਸਰੀਰ ਹੈ ਤੇ ਜਹਾਨ ਆ, ਜਾਨ ਹੈ ਤੇ ਜਹਾਨ ਆ, ਜੋ ਸੇਵਾ ਕਰਦੇ ਹਨ ਉਸ ਨੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਮੈਂ ਕੈਮਰਾਮੈਨ ਨੂੰ ਦਿਖਾਵਾਂਗੇ। ਪਹਿਲਾਂ ਸਾਡਾ ਇਹ ਗੁਰਦੁਆਰਾ ਸਾਹਿਬ ਦੇ ਜੀ ਮੀਤ ਸਕੱਤਰ ਜੋ ਪੰਜਾਬ ਸਿੰਘ ਜੀ ਹਨ, ਉਹ ਜਿਹੜੇ ਹਨ ਦਿਖਾਇਆ ਜਾਵੇ ਪ੍ਰਧਾਨ ਜੀ ਨੂੰ। ਉਸ ਤੋਂ ਬਾਅਦ ਦਾਸ Avtar Singh Madhop YouTube channel ਸੇਵਾ ਜੋ ਸੇਵਾ ਕਲੇ ਜੋ ਰਾਮ ਭਲੇ ਜੋ ਸੇਵਾ ਕਦਮ ਮਦਦ ਕਰਦੇ ਆ, ਮਹਾਰਾਜ ਉਹਨਾਂ ਦੁੱਗਣੇ ਪੁੰਨ ਦਾਨ ਜੋ ਵੀਰੇ ਸਾਹਿਬ ਧਰਮਰਾਜ ਦੇ ਮਹਾਂਵਾਕਾਂ ਅਨੁਸਾਰ ਜੋ ਸੇਵਾ ਕਰਦੇ ਆ, ਦਾਨ ਕਰਦੇ ਆ, ਉਹਨੂੰ ਦੁੱਗਣੀ ਦੁੱਗਣੀ ਕਮਾਈ ਵੀ ਮਿਲਦੀ ਆ, ਮਹਾਰਾਜ ਕਿਰਪਾ ਕਰਦੇ ਆ। ਮੇਰੇ ਨਾਲ ਸਾਥ ਬੈਠੇ ਹਨ ਇਹ ਭੈਣ ਜੀ ਅਮਨਦੀਪ ਕੌਰ ਜੀ, ਉਹਨਾਂ ਧਰਮ ਪਤਨੀ ਰਜਿੰਦਰ ਸਿੰਘ ਦੀ। ਉਹਨਾਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਭੈਣ ਜੀ, ਅੱਜ ਰਜਿੰਦਰ ਸਿੰਘ ਤੁਹਾਡੇ ਪਤੀ ਸਾਹਿਬਾਨ ਹਨ, ਉਹਨਾਂ ਸਿਹਤ ਕਦੋਂ ਦੀ ਖਰਾਬ ਹੋਈ ਵਾ?
ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਇਹਨਾਂ ਦੀ ਸਿਹਤ ਸਵਾ ਸਾਲ ਤੋਂ ਸਿਹਤ ਖਰਾਬ ਹੋ ਚੁੱਕੀ ਹੈ ਸਰ ਜੀ।
ਇਹ ਕਿਹੜੇ ਕਿਹੜੇ ਹਸਪਤਾਲਾਂ 'ਚ ਲੈ ਕੇ ਤੁਸੀਂ ਗਏ ਜੀ?
ਸਰ ਜੀ, ਮੈਂ ਗੁਰੂ ਨਾਨਕ ਮਿਸ਼ਨ ਲੈ ਕੇ ਗਈ, ਕਾਫੀ ਦੇਰ ਤੋਂ ਉੱਥੇ ਇਲਾਜ ਚੱਲਦਾ ਆ। ਹੁਣ ਮੈਂ ਕਈ ਹੋਸਪਿਟਲ ਉਹਨਾਂ ਦਾ ਇਲਾਜ ਕਰਾ ਰਹੀ ਹਾਂ, ਪਰ ਪਹਿਲੇ ਥੋੜ੍ਹਾ ਆਯੁਸ਼ਮਾਨ ਦੇ ਕਾਰਡ ਚੱਲਦੇ ਸੀ, ਥੋੜ੍ਹਾ ਆਸਰਾ ਸੀਗਾ। ਹੁਣ ਇਸ ਟਾਈਮ ਉਹ ਵੀ ਬੰਦ ਹੋ ਚੁੱਕੇ ਆ ਅਤੇ ਸਾਰੇ ਪੈਸੇ ਦੇ ਕੇ ਹੀ ਡਾਇਲਸਿਸ ਕਰਾਉਣੀ ਪੈਂਦੀ ਆ। ਅਤੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੇ ਪਤੀ ਦਾ ਇਲਾਜ ਕਰਾਇਆ ਜਾਵੇ। ਮੈਂ ਬਹੁਤ ਤੰਗ ਆ, ਘਰ ਦੇ ਹਾਲਾਤ ਵੀ ਬਹੁਤ ਮਾੜੇ ਹੋ ਚੁੱਕੇ ਆ। ਵਾਹਿਗੁਰੂ ਉਹਨਾਂ 'ਤੇ ਮਿਹਰ ਕਰੇ, ਸੱਚੇ ਪਾਤਸ਼ਾਹ ਮੇਰੀ ਮਦਦ ਕਰਨ।
ਭੈਣ ਜੀ ਅਮਰਦੀਪ ਜੀ, ਤੁਸੀਂ ਮਹਾਰਾਜ ਜੋ ਸਿੱਖ ਦੇ ਹੁੰਦੇ ਆ, ਕਲਗੀਧਰ ਦੇ ਦਸ਼ਮੇਸ਼ ਪਿਤਾ ਦੇ ਆ, ਗੁਰੂ ਗੁਰੂ ਮਹਾਰਾਜ ਦਾ ਤੁਹਾਡਾ ਨਾਂ ਹੈ, ਬੜੀ ਸੰਗਤ ਤੁਹਾਡਾ ਸਹਿਯੋਗ ਦੇ ਰਹੀ ਆ। ਘਬਰਾਉਣਾ ਨਹੀਂ, ਸਿੰਘ ਜਿਹੜੇ ਆ ਰੋ ਕੇ ਗੱਲ ਨਹੀਂ ਕਰਦੇ, ਖੁਸ਼ ਹੋ ਕੇ ਗੱਲ ਕਰਦੇ ਆ। ਇਹ ਦੁੱਖ ਸੁੱਖ ਸਰੀਰ ਦੇ ਨਾਲ ਹੁੰਦਾ ਹੈ। ਆਓ ਅੱਗੇ ਗੱਲ ਜਾਣਕਾਰੀ ਲਈਏ। ਜੋ ਤੁਸੀਂ ਟੈਸਟ ਰਿਪੋਰਟਾਂ ਆ, ਡਾਕਟਰ ਕੀ ਕਹਿੰਦੇ ਹੋਣੇ ਉਹਨਾਂ ਵਾਸਤੇ?
ਸਰ ਜੀ, ਡਾਕਟਰ ਕਹਿੰਦੇ ਆ ਕਿ ਜਾਂ ਡਾਇਲਸਿਸ ਕਰਾਈ ਜਾਓ ਜਾਂ ਕਿਡਨੀ ਟਰਾਂਸਪਲਾਂਟ ਕਰਾ ਦਿਓ, ਪਰ ਕਿਡਨੀ ਟਰਾਂਸਪਲਾਂਟ ਕਰਾਉਣ ਵਾਸਤੇ ਬਹੁਤ ਪੈਸਾ ਚਾਹੀਦਾ ਆ, ਮੈਂ ਉਹ ਨਹੀਂ ਕਰ ਪਾ ਰਹੀ ਸੀ ਅਤੇ ਇਸ ਟਾਈਮ 'ਤੇ ਡਾਇਲਸਿਸ ਕਰਾਉਣੀ ਵੀ ਬਹੁਤ ਔਖੀ ਹੈ।
ਜੋ ਦੇਵ ਦੇ ਸੰਗਤਾਂ ਜੇ ਸਿੱਖ ਤਾਲਮੇਲ ਕਮੇਟੀ ਦੀਆਂ ਪ੍ਰਬੰਧਕ ਕਮੇਟੀਆਂ ਜਾਂ ਜਿਹੜੀਆਂ ਸੇਵਾਵਾਂ ਸੋਸਾਇਟੀਆਂ ਸੇਵਾਵਾਂ ਕਰਦੀਆਂ, ਦੇਵ ਦੇ ਸੰਗਤਾਂ ਕਰ ਸੇਵਾਵਾਂ ਇਹਨਾਂ ਦੇ ਸੇਵਾਵਾਂ ਕਰਦੇ ਹਨ, ਤੁਹਾਨੂੰ ਜੋ ਯੋਗਦਾਨ ਪਾਉਣ ਵਾਸਤੇ ਜੋ ਅੱਜ ਕੱਲ੍ਹ ਸੋਸਾਇਟੀਆਂ ਬਣੀਆਂ, ਐਸੀਆਂ ਸੋਸਾਇਟੀਆਂ ਬਣੀਆਂ, ਸਾਰਾ ਖਰਚਾ ਚੱਲਦੇ। ਪਿੱਛੇ ਮੈਂ ਇੱਕ ਮਕਸੂਦਾ ਵੀ ਸਾਡੇ ਹੋਇਆ ਹੈ ਇੱਕ, ਉਹਨਾਂ ਵੀ ਜੋ ਐਨ ਆਰ ਆਈ ਜਿਹੜੀਆਂ ਸੋਸਾਇਟੀਆਂ ਬਣੀਆਂ ਨੇ, ਉਹ ਸੋਸਾਇਟੀਆਂ ਸੇਵਾਵਾਂ ਕਰਦੀਆਂ ਨੇ, ਉਹਨਾਂ ਤਾਲਮੇਲ ਕੀਤਾ ਕਿ ਨਹੀਂ ਕੀਤਾ ਕਦੀ ਅੱਜ ਤੱਕ?
ਸਰ ਜੀ, ਮੈਂ ਖਾਲਸਾ ਏਡ ਨਾਲ ਕੀਤਾ ਸੀ ਤਾਲਮੇਲ, ਉਹਨਾਂ ਨੇ ਪਰਮਾ ਕੈਤ ਪਵਾ ਕੇ ਦਿੱਤਾ ਹੈ, ਪਰ ਹੁਣ ਵੀ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ। ਉਹਨਾਂ ਨੇ ਜੋ ਹੋ ਸਕੀ ਮੇਰੀ ਮਦਦ ਕੀਤੀ ਹੈ।
ਆਪਣਾ ਜੋ ਸੰਪਰਕ ਨੰਬਰ ਦੱਸਿਆ ਜਾਵੇ ਜੀ ਆਪਣਾ। ਪਹਿਲਾਂ ਸਰ ਦੱਸਿਆ ਕਿ ਜੋ ਪੜ੍ਹ ਕੇ ਦੱਸੇ, ਬੋਰਡ 'ਤੇ ਪੜ੍ਹਿਆ ਆ, ਇੱਕ ਵਾਰੀ ਮੈਂ ਪ੍ਰੈਸ ਵਾਲਿਆਂ ਨੂੰ ਦੱਸ ਦੇ ਜੋ ਕਰ ਕਰ ਰਹੇ ਹਾਂ, ਮਾੜਾ ਦਿਖਾ ਲਿਆ ਜਾਵੇ ਨੇੜੇ ਆ ਕੇ। ਜੋ ਇਹ ਆਪਣਾ ਸੰਪਰਕ ਨੰਬਰ ਜੋ ਦੱਸ, ਜੇ ਤੁਹਾਡਾ ਕੋਈ ਦੇਸ਼ ਸੇਵ ਸੰਗਤਾਂ ਤੁਹਾਡੇ ਇਸ ਇਲਾਜ ਵਾਸਤੇ ਸੇਵਾ ਕਰ ਸਕਦੀਆਂ, ਉਹਨਾਂ ਵਾਸਤੇ ਸੰਪਰਕ ਨੰਬਰ ਦੱਸਿਆ, ਬੈਂਕ ਦਾ ਨਾਂ ਆ ਜਿਹਦੇ ਨਾਂ ਦੇ ਅਕਾਊਂਟ ਦੇ।
ਮੇਰਾ ਸੰਪਰਕ ਨੰਬਰ ਹੈ ਸਤਾਨਵੇਂ ਸੱਤ ਸੌ ਤਰਿਆਨਵੇਂ ਸਤਵੰਜਾ ਦੋ ਸੌ ਉਣਾਨਵੇਂ।
ਇਹ ਕਿਹੜੀ ਬੈਂਕ ਹੈ ਜੀ?
Punjab National Bank.
Punjab bank ਦੇ। ਜੋ ਸੇਵਾ ਕੀ ਸੰਗਤ ਨੂੰ ਸਹਿਯੋਗ ਧੰਨਵਾਦ ਕਰ ਜਿਹਨਾਂ ਧੰਨਵਾਦ ਕੀਤਾ। ਪ੍ਰਬੰਧਕ ਕਮੇਟੀ ਨੇ ਤੁਹਾਡੇ ਜਿੱਥੇ ਗੁਰਦੁਆਰਾ ਸਾਹਿਬ ਰਹਿੰਦੇ ਆ ਕਿੰਨਾ ਕੁ ਸਹਿਯੋਗ ਦਿੱਤਾ, ਕੀ ਕਹਿਣਾ ਚਾਹੁੰਦੇ ਪ੍ਰਬੰਧਕ ਕਮੇਟੀ ਨੂੰ? ਧੰਨਵਾਦ ਕਰ ਦਿਓ ਜੀ।
ਸਰ ਜੀ, ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ ਕਿ ਮੇਰੀ ਨਗਰ ਨਿਵਾਸੀਆਂ ਨੇ ਬਹੁਤ ਮਦਦ ਕੀਤੀ ਹੈ।
ਬੈਂਕ ਦਾ ਨੰਬਰ ਦੱਸ ਦਿਓ।
ਤੇ ਤੁਸੀਂ ਇਹ ਜਾਣਕਾਰੀ ਦਿੱਤੀ ਹੈ ਤਾਂ ਪਤਨੀ ਅਮਰਦੀਪ ਕੌਰ ਜੀ ਨੇ, ਜਿਨ੍ਹਾਂ ਦਾ ਜੋ ਪਤੀ ਹੈ ਕਾਫੀ ਚਿਰ ਤੋਂ ਬਿਮਾਰ ਚੱਲਿਆ ਆ ਰਿਹਾ, ਉਹਨਾਂ ਦੇਵ ਦੇ ਸੰਗਤਾਂ ਨੂੰ ਅਤੇ ਸੰਗਤਾਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕੀਤਾ ਜਿਨ੍ਹਾਂ ਨੇ ਅੱਜ ਤੱਕ ਤਾਂ ਤੇ ਮਾਨ ਦਾ ਕੁਛ ਸੋਸਾਇਟੀਆਂ ਦੇ ਪੈਸੇ ਵੀ ਦਿੱਤੇ ਸਨ। ਹੁਣ ਵੀ ਕਹਿੰਦੇ ਸੇਵਾ ਕਰਨੇ ਆ, ਬੱਚੇ ਉਹਨਾਂ ਦੇ ਹੈ ਸੇਵਾ। ਬੰਦਾ ਡੋਲਦਾ ਹੈ, ਇਹ ਚੰਗਾ ਭਲਾ ਸਰੀਰ ਤੰਦਰੁਸਤ ਹੋਵੇ ਤਾਂ ਬੰਦਾ ਠੀਕ ਤੰਦਰੁਸਤ ਰਹਿੰਦੀ ਆ, ਚਾਹੇ ਆਪਾਂ ਵੀ ਬੰਦਾ ਸਿਹਤ ਠੀਕ ਰਹੇ ਤੇ ਖਰਾਬ ਹੋਵੇ ਤਾਂ ਬੰਦਾ ਡੋਲ ਜਾਂਦਾ ਹੈ। ਭੈਣ ਜੀ ਬਹੁਤ ਡੋਲੇ ਵੀ ਸਨ। ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਾਥ ਬੈਠੇ ਆ ਇਹ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਜੀ ਪੰਜਾਬ ਸਿੰਘ ਜੀ, ਆ ਉਹਨਾਂ ਨੇ ਜਾਣਕਾਰੀ ਲਈਏ। ਵਾਹਿ ਖਾਲਸਾ, ਵਾਹਿ ਫਤਿਹ ਪ੍ਰਧਾਨ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਪ੍ਰਧਾਨ ਜੀ, ਤੁਹਾਡੇ ਹੈੱਡ ਗ੍ਰੰਥੀ ਸਾਹਿਬ ਦੀ ਸਿਹਤ ਖਰਾਬ ਆ, ਇੱਥੇ ਤੁਸੀਂ ਅੱਗੇ ਵੀ ਮਦਦ ਕੀਤੀ ਆ, ਸਾਨੂੰ ਭੈਣ ਜੀ ਨੇ ਦੱਸਿਆ, ਤੁਸੀਂ ਪ੍ਰਬੰਧਕ ਕਮੇਟੀ ਕਰਦੇ ਸੇਵਾ ਕਰਦੇ ਆ ਰਹੇ ਹਨ, ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਮੈਂ ਜੀ ਇਹ ਕਹਿਣਾ ਚਾਹੁੰਦਾ ਵੀ ਪ੍ਰਬੰਧਕ ਕਮੇਟੀ ਤਾਂ ਚਲੋ ਹੈਲਪ ਕਰਦੀ ਕਰਦੀ, ਅਸੀਂ ਪਰਸਨਲ ਤੌਰ 'ਤੇ ਸਾਡੀ ਜਿਹੜੀ ਕਮੇਟੀ ਦੇ ਮੈਂਬਰ ਉਹ ਵੀ ਕਰਦੇ ਆ ਹੈਲਪ। ਔਰ ਮੈਂ ਹੱਥ ਜੋੜ ਕੇ ਫਿਰ ਬੇਨਤੀ ਕਰੂੰਗਾ ਪ੍ਰਬੰਧਕ ਕਮੇਟੀ ਨੂੰ ਦੁਬਾਰਾ ਭਈ ਉਹ ਹੋਰ ਮਦਦ ਵੱਧ ਤੋਂ ਵੱਧ ਕਰਨ, ਔਰ ਅਸੀਂ ਵੀ ਕਰਾਂਗੇ। ਔਰ ਦਾਨੀ ਸੱਜਣ ਵੀ ਜਿੰਨੇ ਹੈਗੇ ਆ ਸਮਾਜ 'ਚ ਵਿਚਰਦੇ ਪਏ ਆ, ਜੋ ਐਨ ਜੀ ਓ ਚਲਾ ਰਹੇ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਆ ਕਿ ਭਾਈ ਸਾਹਿਬ ਦੀ ਹੈਲਪ ਕੀਤੀ ਜਾਵੇ, ਕਿਉਂਕਿ ਸੱਚਮੁੱਚ ਹੀ ਇੱਕ ਤਾਂ ਸਿਹਤ ਬਹੁਤ ਜ਼ਿਆਦਾ ਖਰਾਬ ਆ, ਦੂਜਾ ਇਹਨਾਂ ਦੇ ਕੋਲ ਪੈਸੇ ਵੀ ਹੈ ਨਹੀਂ ਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਗ੍ਰੰਥੀ ਸਿੰਘਾਂ ਦੇ ਕੋਲ ਜਿੰਨੀ ਕੁ ਆਪਾਂ ਸੈਲਰੀ ਦਿੰਦੇ ਹਾਂ ਜਾਂ ਜੋ ਇਹਨਾਂ ਦੇ ਕਮਾਈ ਦਾ ਸਾਧਨ ਹੁੰਦਾ, ਉਹਦੇ ਨਾਲ ਗੁਜ਼ਾਰਾ ਨਹੀਂ ਹੋ ਸਕਦਾ, ਅਤੇ ਬਿਮਾਰੀ ਤਾਂ ਬਹੁਤ ਵੱਡੀ ਦੂਰ ਦੀ ਗੱਲ ਆ। ਇਸ ਕਰਕੇ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰੋ। ਅਸੀਂ ਵੀ ਕਰਾਂਗੇ, ਪ੍ਰਬੰਧਕ ਕਮੇਟੀ ਵੀ ਕਰੂਗੀ।
ਸਰ ਜੀ, ਤੁਹਾਡਾ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਅਕਾਊਂਟ ਨੰਬਰ ਹੈ ਜਿਹਦੇ ਵਿੱਚ ਸੰਗਤਾਂ ਸੀ ਕਿ ਨਹੀਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾ ਕੇ ਤੁਸੀਂ ਟ੍ਰਾਂਸਫਰ ਇਹਨਾਂ ਕਰ ਸਕਦੇ ਆ, ਕੋਈ ਹੈਗਾ ਗੁਰ ਗੁਰਦੁਆਰਾ ਸਾਹਿਬ ਦਾ?
ਹਾਂਜੀ, ਅਕਾਊਂਟ ਹੈਗਾ ਜੀ, ਪਰ ਉਹ ਪ੍ਰਧਾਨ ਸਾਹਿਬ ਦੇ ਕੋਲ ਆ, ਉਹ ਜੇ ਕਹੋਗੇ ਤਾਂ ਦਿੱਤਾ ਜਾਊਗਾ ਤੁਹਾਨੂੰ। ਵੈਸੇ ਤਾਂ ਜੇ ਇਹਨਾਂ ਦਾ ਅਕਾਊਂਟ ਨੰਬਰ 'ਚ ਪਾਇਆ ਜਾਵੇ ਤਾਂ ਜ਼ਿਆਦਾ ਬੈਟਰ ਆ।
ਓਕੇ, thanks sir. Sir ਜੀ, ਇਹ ਸਨ ਗੁਰਦੁਆਰਾ ਸਾਹਿਬ ਦੇ ਇਹ ਗੁਰਦੁਆਰਾ ਸਾਹਿਬ ਕਲਗੀਧਰ ਗੁਰਦੁਆਰਾ ਗੁਲਮਾਰਗ ਕਲੋਨੀ ਜਲੰਧਰ, ਜੋ ਲੰਮਾ ਪਿੰਡ ਚੌਂਕ ਦੇ ਨੇੜੇ ਹਨ, ਜੋ ਪ੍ਰਧਾਨ ਜੀ ਨੇ ਵਿਚਾਰ ਦਿੱਤੇ ਹਨ। ਪ੍ਰਬੰਧਕ ਕਮੇਟੀ ਵੀ ਤਨ ਤੇ ਮਨ ਦੇ ਨਾਲ ਸੇਵਾ ਕਰਦੇ ਹਨ, ਮੈਂਬਰ ਵੀ ਪੈਸੇ ਦਿੰਦੇ ਜਾ ਰਹੇ ਹਨ ਅਤੇ ਦੇਵ ਵਿਦੇਸ਼ ਸੰਗਤਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ। ਆਪਾਂ ਭਾਈ ਦੇ ਆਪਾਂ ਸੋਸਾਇਟੀਆਂ ਨੂੰ ਬੇਨਤੀ ਕੀਤੀ ਕਿੰਨੇ ਕੁ ਪੈਸੇ ਗ੍ਰੰਥੀ ਸਿੰਘਾਂ ਨੂੰ ਦਿੰਦੇ ਹਨ। ਸੇਰ ਜੋ ਚੌਵੀ ਘੰਟੇ ਦੇ ਵਜ਼ੀਰ ਹਨ, ਬਜਾਏ ਤਨ ਤੇ ਮਨ ਸੇਵਾ ਕਰਦੇ ਹਨ। ਆਓ ਆਪਾਂ ਜੀ Avtar Singh Madopuri YouTube channel ਵਾਸਤੇ ਮੈਂ ਪ੍ਰਧਾਨ ਜੀ ਦਾ ਧੰਨਵਾਦ ਧੰਨਵਾਦ ਕਰਦਾ ਜਿਨ੍ਹਾਂ ਨੇ ਦਸ ਹਜ਼ਾਰ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ। ਭੈਣ ਜੀ, ਤਨ ਤੇ ਮਨ ਦੇ ਨਾਲ ਤੁਸੀਂ ਆਪਣੇ ਪਤੀ ਦੀ ਸੇਵਾ ਕਰਦੇ ਹਨ ਅਤੇ ਤੁਸੀਂ ਵੀ ਤਨ ਤੇ ਮਨ ਸੇਵਾ ਕਰੋ, ਮਹਾਰਾਜ ਚੜ੍ਹਦੀ ਕਲਾ ਰੱਖੇ। ਆਪਾਂ ਇੱਥੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਨਾਲ ਸਾਥ ਸਨ ਮੀਤ ਪ੍ਰਧਾਨ ਪੰਜਾਬ ਸਿੰਘ ਜੀ, ਭੈਣ ਜੀ ਅਮਨਦੀਪ ਕੌਰ ਜੀ, ਜੋ ਤੁਸੀਂ ਦੇਖ ਰਹੇ ਤੁਸੀਂ ਭੈਣ ਰਜਿੰਦਰ ਸਿੰਘ ਜੀ, ਜਿਹੜੇ ਸਿਹਤ ਬਹੁਤ ਖਰਾਬ ਹੋਣ ਦੇ ਕਾਰਨ ਪ੍ਰਬੰਧਕ ਕਮੇਟੀ ਵੀ ਤਨ ਤੇ ਮਨ ਨਾਲ ਸੇਵਾ ਕਰਦੇ ਆ ਰਹੇ ਹਨ, ਸੇਵਾ ਦੱਸਦੇ ਹਨ ਅਤੇ ਅਸੀਂ ਸ ਸੋਸਾਇਟੀਆਂ ਨਾਲ ਵੀ ਸੇਵਾ ਕੀਤੀ ਹਨ। ਆਓ ਗੁਰਦੁਆਰਾ ਸਾਹਿਬ ਦੇ ਬਾਹਰ ਦਰਸ਼ਨ ਕਰਾਈਏ, ਜਿੱਥੇ ਭਾਈ ਸਾਹਿਬ ਰਹਿੰਦੇ ਹਨ ਸੰਤੋਖ ਸਿੰਘ ਜੀ। ਇੱਕ ਵਾਰੀ ਫਿਰ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਕਿ ਮਾਰਾ ਕੈਮਰਾ ਨਾ ਭਾਈ ਸੰਤੋਖ ਸਿੰਘ ਜੀ, ਜਿਨ੍ਹਾਂ ਦੀ ਸਿਹਤ ਬਹੁਤ ਖਰਾਬ ਹੋਣ ਦੇ ਕਾਰਨ ਤੁਸੀਂ ਦੇਖਦੇ ਹਾਂ ਉਹਨਾਂ ਦਾ ਵੱਖੋ ਵੱਖਰਾ ਆਪਰੇਸ਼ਨ ਵੀ ਹੋਏ ਹਨ, ਬਾਂਹ ਦੇ ਆਪਰੇਸ਼ਨ ਹੋਏ ਹਨ, ਰਾੜਾਂ ਪਈਆਂ ਹਨ। ਉਹਨਾਂ ਦੇ ਮਿਸਿਜ਼ ਬਹੁਤ ਘਬਰਾਏ ਸਨ, ਕੋਈ ਬੜਾ ਸਿਆ ਪੈਸਾ ਲੱਗਾ ਹਨ। ਪ੍ਰਬੰਧਕ ਕਮੇਟੀ ਨੇ ਬੜਾ ਤਨ ਤੇ ਮਨ ਦੇ ਨਾਲ ਸੇਵਾ ਕੀਤੀ ਹਨ, ਹੁਣ ਵੀ ਕਰ ਰਹੇ ਹਨ। ਯੈਸ, ਗੁਰਦੁਆਰਾ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਗੁਲਮਾਰਗ ਕਲੋਨੀ ਜਲੰਧਰ, ਜਿੱਥੇ ਭਾਈ ਰਜਿੰਦਰ ਸਿੰਘ ਜੀ ਸੇਵਾ ਅੰਤ ਵੇਲੇ ਕਰਦੇ ਹਨ ਗ੍ਰੰਥੀ ਦੀ, ਜੋ ਸਿਹਤ ਉਹਨਾਂ ਦੇ ਖਰਾਬ ਹੋਣ ਦੇ ਕਾਰਨ ਉਹਨਾਂ ਦਾ ਪਰਿਵਾਰ ਸੇਵਾ ਕਰਦਾ ਆ ਰਿਹਾ ਹਨ।
ਆਓ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। Avtar Singh Madopuri YouTube channel ਨੂੰ ਵੀ ਮਹਾਰਾਜ ਦੀ ਬੇਨਤੀ ਹੈ, ਅਰਦਾਸਾਂ ਹਨ। ਤੰਦ ਭਾਈ ਸਾਹਿਬ ਦੇ ਜੋ ਵਜ਼ੀਰ ਹਨ ਮਹਾਰਾਜ ਦੇ, ਗੁਰੂ ਮਹਾਰਾਜ ਦੇ, ਉਹਨਾਂ ਤਨ ਤੇ ਮਨ ਦੇ ਨਾਲ ਸੇਵਾ ਕਰਦੇ ਆ ਰਹੇ ਹਨ। ਉਹਨਾਂ ਦੀ ਸਿਹਤ ਤੰਦਰੁਸਤੀ ਬਖਸ਼ੇ। ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।